Giani Raghbir Singh ਉਹਨਾਂ ਨੇ ਦੁਨਿਆਵੀ ਅਦਾਲਤ ਦੇ ਵਿੱਚ ਜੋ ਕੱਲ੍ਹ ਗਏ ਆ, ਮਨ ਨੂੰ ਬੜੀ ਸੱਟ ਵੀ ਵੱਜੀ ਆ, ਦੁੱਖ ਵੀ ਮਹਿਸੂਸ ਹੋਇਆ ਵੀ ਅਦਾਲਤ ਨੂੰ ਜਿਹੜਾ ਕਿਸੇ ਜਥੇਦਾਰ ਨੇ ਅੱਜ ਤੱਕ ਕੋਈ ਜਥੇਦਾਰ ਨਹੀਂ ਗਿਆ। ਉਹ ਜੇ ਕਿਤੇ ਸਮਨ ਵੀ ਆ ਜਾਂਦਾ ਸੀਗਾ ਅਦਾ ਦੁਨਿਆਵੀ ਅਦਾਲਤ ਤੋਂ, ਤੋਂ ਉਹ ਸਮਨ ਅਸੈਪਟ ਨਹੀਂ ਸੀ ਕਰਦੇ। ਕਿਸ ਲਾਲਚ ਲਾਲਸਾ ਦੇ ਨਾਲ ਜਾਂ ਕਿਸ ਲਾਲਚ ਦੇ ਨਾਲ ਗਏ ਆ, ਜਾਣਾ ਨਹੀਂ ਬਣਦਾ। ਅਸੀਂ ਅਜੇ ਵੀ ਨਿਮਰਤਾ ਸਹਿਤ ਦੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਕੇਸ ਵਾਪਸ ਲਓ, ਇਹ ਨਵੀਂ ਰਵਾਇਤ ਆਪਾਂ ਨਾ ਸ਼ੁਰੂ ਕਰੀਏ। ਕਹਿੰਦਾ ਉਹ ਡਿਊਟੀ ਤੇ ਹੈਗੇ ਆ, ਤਾਂ ਮੈਨੂੰ ਬੜੀ ਹਾਸੋਹੀਣੀ ਗੱਲ ਲੱਗਦੀ ਹੈ ਕਿ ਕਹਿੰਦੇ ਪਏ ਜੀ ਮੈਨੂੰ ਸ਼ੱਕ ਆ ਕਿ ਹਟਾ ਦੇਣਾ, ਪਰ ਜਦੋਂ ਹਟ ਵੀ ਜਾਣ ਤੇ ਫਿਰ ਵੀ ਕਿਤੇ ਰੱਬ ਨੇ, ਪਰਮੇਸ਼ਰ ਨੇ, ਅਕਾਲ ਪੁਰਖ ਨੇ ਲੰਗਰ ਪ੍ਰਸ਼ਾਦਾ ਦਿੱਤਾ ਆ, ਫਿਰ ਸਰਵਿਸ ਉਹਨਾਂ ਦੀ ਅਜੇ ਰਹਿੰਦੀ ਹੈ। Giani Raghbir Singh 'ਚ ਕੋਈ ਅੜਚਨ ਆਉਂਦੀ ਆ, ਜੇ ਕੋਈ ਮੰਨ ਲਓ ਉਹ ਪ੍ਰਧਾਨ ਜੀ ਨਾਲ ਗੱਲ ਕਰਦੇ, ਸਾਡੇ ਨਾਲ ਗੱਲ ਕਰਦੇ, ਬੈਠ ਕੇ ਆਪਾਂ ਡਿਸਕਸ ਕਰਦੇ ਵੀ ਦੂਜੇ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੋ ਸਕਦਾ। ਪਰ ਜਦੋਂ ਤੁਸੀਂ ਅਦਾਲਤਾਂ ਵਿੱਚ ਜਾਂਦੇ ਹੋ ਨਾ, ਇਦੋਂ ਮਾੜੀ ਗਿਰਾਵਟ ਕੋਈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਤਖਤ ਦੇ ਸਾਬਕਾ ਜਥੇਦਾਰ ਤੇ ਮੌਜੂਦਾ ਹੈੱਡ ਗ੍ਰੰਥੀ ਸੱਚਖੰਡ ਸ੍ਰੀ Darbar Sahib Giani Raghbir Singh ਉਹਨਾਂ ਨੇ ਦੁਨਿਆਵੀ ਅਦਾਲਤ ਦੇ ਵਿੱਚ ਜੋ ਕੱਲ੍ਹ ਗਏ ਆ, ਮਨ ਨੂੰ ਬੜੀ ਸੱਟ ਵੀ ਵੱਜੀ ਆ, ਦੁੱਖ ਵੀ ਮਹਿਸੂਸ ਹੋਇਆ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਰਹੇ ਹੋਣ ਤੇ ਹੈੱਡ ਗ੍ਰੰਥੀ Darbar Sahib ਹੋਣ, ਕੋਈ ਵੀ ਇਤਿਹਾਸ ਦੇ ਵਿੱਚ ਜਦੋਂ ਦੀ ਸ਼੍ਰੋਮਣੀ ਕਮੇਟੀ ਬਣੀ ਹੈ, ਬੜਾ ਵੱਡਾ ਇਤਿਹਾਸ ਆ ਤੇ ਵੱਡੇ ਵੱਡੇ ਜਥੇਦਾਰਾਂ ਨੇ ਸੇਵਾਵਾਂ ਕੀਤੀਆਂ ਅਕਾਲ ਤਖਤ ਦੇ ਜਥੇਦਾਰ ਤੌਰ 'ਤੇ ਤੇ ਬਾਕੀ ਤਖਤਾਂ ਦੇ ਜਥੇਦਾਰ ਤੌਰ 'ਤੇ। ਪਰ ਦੁਨਿਆਵੀ ਅਦਾਲਤ ਨੂੰ ਜਿਹੜਾ ਕਿਸੇ ਜਥੇਦਾਰ ਨੇ ਅੱਜ ਤੱਕ ਕੋਈ ਜਥੇਦਾਰ ਨਹੀਂ ਗਿਆ। ਉਹ ਜੇ ਕਿਤੇ ਸਮਨ ਵੀ ਆ ਜਾਂਦਾ ਸੀਗਾ ਅਦਾ ਦੁਨਿਆਵੀ ਅਦਾਲਤ ਤੋਂ, ਤੋਂ ਉਹ ਸਮਨ ਅਸੈਪਟ ਨਹੀਂ ਸੀ ਕਰਦੇ। ਕਹਿੰਦੇ ਜਿਹੜੀ ਅਕਾਲ ਤਖਤ ਦਾ ਜਥੇਦਾਰ, ਉਹਦੀ ਉਪਮਾ, ਉਹਦਾ ਸਤਿਕਾਰ, ਉਹਦੀ ਇੱਜ਼ਤ, ਉਹਦਾ ਮਾਣ ਸਾਰੇ ਪੰਥ ਵਿੱਚ ਆ, ਸਮੁੱਚੇ ਸਿੱਖ ਸਮਾਜ ਦੇ ਵਿੱਚ ਆ, ਤੇ ਇਹਦੇ ਰੁਤਬਾ ਜਿਹੜਾ ਹੈਗਾ ਦੁਨਿਆਵੀ ਅਦਾਲਤ ਤੋਂ ਉੱਪਰ ਰੁਤਬਾ, ਤੇ ਤਾਂ ਨਹੀਂ ਸੀ ਜਾਂਦੇ ਉਹ ਕਦੀ ਵੀ, ਇਹ ਪਰਵਾਹ ਹੀ ਨਹੀਂ ਸੀ ਕਰਦੇ ਦੁਨਿਆਵੀ ਅਦਾਲਤਾਂ ਦੀ। ਤੇ ਮੇਰੇ ਮਨ ਨੂੰ ਸੱਟ ਵੱਜਦੀ ਹੈ ਕਿ Giani Raghbir Singh ਹੁਣੀ ਜਿਹੜੇ ਗਏ ਆ, ਜਾਂ ਤਾਂ ਇਹਨਾਂ ਦੇ ਵਿੱਚ ਜਾਂ ਉਹਨਾਂ ਨੇ ਦੇਖੋ ਇੰਨੀਆਂ ਵੱਡੀਆਂ ਉਹਨਾਂ ਦੀਆਂ ਸੇਵਾਵਾਂ ਰਹੀਆਂ, ਚਾਲੀ ਪੰਤਾਲੀ ਸਾਲ ਦੀ ਮੈਨੂੰ ਮੈਂ ਆ ਸੇਵਾਵਾਂ ਹੋਣੀਆਂ, ਪਰ ਉਹਨਾਂ ਨੂੰ ਇਹ ਕਾਇਦੇ ਕਾਨੂੰਨ ਜਿਹੜਾ ਸਿਸਟਮ ਦਾ ਸਾਰੀ ਸਮਝ ਆ। ਉਹ ਪਤਾ ਨਹੀਂ ਕਿਸ ਲਾਲਚ ਲਾਲਸਾ ਦੇ ਨਾਲ ਜਾਂ ਕਿਸ ਲਾਲਚ ਦੇ ਨਾਲ ਗਏ ਆ, ਜਾਣਾ ਨਹੀਂ ਬਣਦਾ। ਅਸੀਂ ਅਜੇ ਵੀ ਨਿਮਰਤਾ ਸਹਿਤ ਦੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਕੇਸ ਵਾਪਸ ਲਓ, ਇਹ ਨਵੀਂ ਰਵਾਇਤ ਆਪਾਂ ਨਾ ਸ਼ੁਰੂ ਕਰੀਏ। ਇਹਦੇ ਨਾਲ ਜਿਹੜੀ ਅਕਾਲ ਤਖਤ ਦੀ ਉਪਮਾ, ਸਤਿਕਾਰ, ਮਾਣ, ਉਹਦੇ 'ਚ ਵੀ ਨੁਕਸਾਨ ਹੋਏਗਾ, ਸਿੱਖ ਸੰਸਥਾਵਾਂ ਦਾ ਵੀ ਨੁਕਸਾਨ ਹੋਏਗਾ। ਤੇ ਅਜੇ ਮੈਂ ਕਹਿੰਦਾ ਉਹ ਡਿਊਟੀ ਤੇ ਹੈਗੇ ਆ, ਤੇ ਮੈਨੂੰ ਬੜੀ ਹਾਸੋਹੀਣੀ ਗੱਲ ਲੱਗਦੀ ਹੈ ਕਿ ਕਹਿੰਦੇ ਪਏ ਜੀ ਮੈਨੂੰ ਸ਼ੱਕ ਆ ਕਿ ਹਟਾ ਦੇਣਾ। ਪਰ ਜੇ ਇਹ ਤਾਂ ਮੈਂ ਕਹਿੰਦਾ ਉਹਦੇ ਮਨ ਦਾ ਜਿਹੜਾ ਬਲਬਲਾ ਜਿਹੜਾ ਨਾ ਮਨ ਥੱਲੇ ਡਿੱਗਿਆ ਹੋਇਆ ਲੱਗਦਾ ਵੀ ਮਨ ਇੱਦਾਂ ਦਾ ਨਹੀਂਗਾ ਵੀ ਜੇ ਫਰਜ਼ ਕਰੋ ਹਟ ਵੀ ਜਾਣ ਤੇ ਫਿਰ ਵੀ ਕਿਤੇ ਰੱਬ ਨੇ, ਪਰਮੇਸ਼ਰ ਨੇ, ਅਕਾਲ ਪੁਰਖ ਨੇ ਲੰਗਰ ਪ੍ਰਸ਼ਾਦਾ ਦਿੱਤਾ ਆ, ਫਿਰ ਸਰਵਿਸ ਉਹਨਾਂ ਦੀ ਅਜੇ ਰਹਿੰਦੀ ਹੈ। ਪਰ ਮੈਂ ਇੱਕ ਫਿਰ ਦੁਬਾਰਾ ਬੇਨਤੀ ਕਰਦਾ ਹੱਥ ਜੋੜ ਕੇ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ, ਇਹ ਕਾਰਜ ਆਪਾਂ ਨਾ ਕਰੀਏ। ਇਹਦੇ ਨਾਲ ਆਪਣੇ ਜਿਹੜੀਆਂ ਸੰਸਥਾਵਾਂ ਜਾਂ ਅਕਾਲ ਤਖਤ ਦੀ ਜਿਹੜੀ ਉਪਮਾ ਆ ਜਾਂ ਸਤਿਕਾਰ ਮਾਣ ਆ, ਉਹਦੇ ਵਿੱਚ ਬੜਾ ਵੱਡਾ ਨੁਕਸਾਨ ਤੇ ਠੇਸ ਵੀ ਪਹੁੰਚਦੀ। ਤੇ ਮੇਰੀ ਬੇਨਤੀ ਉਹਨਾਂ ਨੂੰ ਹੱਥ ਜੋੜ ਕੇ ਕਿ ਉਹ ਆਪਣਾ ਕੇਸ ਵਾਪਸ ਲੈਣ ਤਾਂ ਕਿ ਮਾਨ ਸਤਿਕਾਰ ਸੰਸਥਾਵਾਂ ਦਾ ਜਿਹੜਾ ਕਾਇਮ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੰਨ ਸਾਹਿਬ, ਲੱਗਦਾ ਨਹੀਂ
ਪਹਿਲੀ ਪਹਿਲੀ ਵਾਰੀ ਗਏ ਹੈੱਡ ਗ੍ਰੰਥੀ ਨੂੰ ਜਾਣਾ ਪੈ ਗਿਆ ਜੀ ਅਕਾਲ ਤਖਤ ਸਾਹਿਬ ਇਤਿਹਾਸ ਦੇ ਵਿੱਚ।
ਨਹੀਂ, ਹੈੱਡ ਗ੍ਰੰਥੀ ਪਹਿਲੀ ਵਾਰੀ ਗਏ ਤੇ ਉੱਥੇ ਜਾਂਦੇ ਨਹੀਂ ਸੀ ਕਿ ਗਿਆਨੀ ਗੁਰਦਿਆਲ ਸਿੰਘ ਅਜਨੋਹਾ ਉਹਨਾਂ ਨੂੰ ਸਮਨ ਆਏ ਸੀ, ਕਹਿੰਦੇ ਮੈਂ ਦੁਨਿਆਵੀ ਅਦਾਲਤ ਨਹੀਂ ਮੰਨਦਾ, ਮੇਰਾ ਤਖਤ ਜਿਹੜਾ ਦੁਨਿਆਵੀ ਅਦਾਲਤ ਤੋਂ ਉੱਚਾ। ਇਹ ਇੱਦਾਂ ਹੀ ਗਿਆਨੀ ਤਰਲੋਚਨ ਸਿੰਘ ਹੁਣੀ ਪਹਿਲਾਂ ਉਹ ਉਹ ਉੱਥੇ ਜਾ ਕੇ ਜੱਜ ਨੂੰ ਕਹਿ ਕਹਿ ਸੀ ਵੀ ਮੈਂ ਨਹੀਂ ਆਉਣਾ ਕਿਉਂਕਿ ਸਾਡਾ ਸਤਿਕਾਰ ਮਾਣ ਇੱਜ਼ਤ ਜਿਹੜੀ ਆ ਪੰਥ ਉਹਦਾ ਰਖਵਾਲਾ ਹੁੰਦਾ। ਜੇ ਗਿਆਨੀ ਰਘਬੀਰ ਸਿੰਘ 'ਚ ਕੋਈ ਅੜਚਨ ਆਉਂਦੀ ਆ, ਜੇ ਕੋਈ ਮੰਨ ਲਓ ਉਹ ਪ੍ਰਧਾਨ ਜੀ ਨਾਲ ਗੱਲ ਕਰਦੇ, ਸਾਡੇ ਨਾਲ ਗੱਲ ਕਰਦੇ, ਬੈਠ ਕੇ ਆਪਾਂ ਡਿਸਕਸ ਕਰਦੇ ਵੀ ਦੂਜੇ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੋ ਸਕਦਾ। ਪਰ ਜਦੋਂ ਤੁਸੀਂ ਅਦਾਲਤਾਂ ਵਿੱਚ ਜਾਂਦੇ ਹੋ ਨਾ, ਇਦੋਂ ਮਾੜੀ ਗਿਰਾਵਟ ਕੋਈ ਨਹੀਂ ਇਨਸਾਨ ਦੇ ਵਿੱਚ। ਤੇ ਮੈਂ ਕਹਾਂਗਾ ਫਿਰ ਵੀ ਬੇਨਤੀ ਕਰਦਾ, ਦੁਬਾਰਾ ਹੱਥ ਜੋੜ ਕੇ ਬੇਨਤੀ ਕਰਦਾ, ਪਹਿਲਾਂ ਹੀ ਬੇਨਤੀ ਕੀਤੀ ਭਾਈ ਇਹ ਕੇਸ ਜਿਹੜਾ ਵਾਪਸ ਲਿਆ ਜਾਵੇ ਤਾਂ ਕਿ ਮਾਨ ਸਤਿਕਾਰ ਜਿਹੜਾ ਸਿਧਾਂਤ ਹੈਗੇ ਅਕਾਲ ਤਖਤ ਦੇ ਉਹ ਕਾਇਮ ਰਹਿਣ।